ਕੀ ਨਾਮ ਹੈ ਜੀ?
ਮੇਰਾ ਨਾਮ ਸੇਵਾ ਰਾਮ ਸਿੰਗਲਾ ਹੈ ਜੀ।
ਸੇਵਾ ਜੀ, ਜਿਹੜੀ ਚੋਰੀ ਹੋਈ ਹੈ, ਕੀ ਮਾਮਲਾ ਸੀ, ਕਦੋਂ ਹੋਈ ਹੈ, ਕਿੱਥੇ ਗਏ ਸੀ ਤੁਸੀਂ?
ਇਹ ਨਾ ਜੀ ਮੇਰੇ ਭਰਾ ਦਾ ਘਰ ਹੈ ਜੀ, ਇਹ ਸੁਨੀਲ ਰੈਡੀਮੇਡ ਦੇ ਨਾਲ। ਇੱਥੇ 15 ਤਰੀਕ ਨੂੰ ਰਾਤ ਨੂੰ 12 ਕੁ ਵਜੇ ਦੇ ਆਸ-ਪਾਸ ਚੋਰੀ ਹੋਈ ਹੈ ਜੀ। ਅਸੀਂ ਮੇਰੇ ਭਰਾ ਹੋਰੀ ਜਿਹੜੇ ਆ ਉਹ ਵੈਸ਼ਨੋ ਦੇਵੀ ਮਾਤਾ ਤੇ ਗਏ ਹੋਏ ਸੀ ਮੱਥਾ ਟੇਕਣ ਵਾਸਤੇ, ਤੇ ਜਦੋਂ ਇਹ 16 ਤਰੀਕ ਨੂੰ ਆਏ ਸ਼ਾਮ ਨੂੰ, ਤਾਂ ਜਦੋਂ ਇਹਨਾਂ ਨੇ ਦਰਵਾਜ਼ੇ ਵਗੈਰਾ ਖੋਲ੍ਹੇ, 17 ਨੂੰ, ਸੌਰੀ 17 ਨੂੰ ਜਦੋਂ ਆਏ ਇਹਨਾਂ ਨੇ ਦਰਵਾਜ਼ੇ ਵਗੈਰਾ ਖੋਲ੍ਹੇ, ਤਾਂ ਉਦੋਂ ਇਹ ਪਤਾ ਲੱਗਿਆ ਵੀ ਇਹ ਦਰਵਾਜ਼ਾ ਤੋੜ ਕੇ, ਜਾਲੀ ਤੋੜ ਕੇ, ਜਾਲੀ ਵਿੱਚ ਦੀ ਚੋਰ ਚਲੇ ਗਏ ਅੰਦਰ ਜੀ, ਵਿੰਡੋ ਵਿੱਚ ਦੀ ਜੀ।
ਕਿਸ ਤਰ੍ਹਾਂ ਦਾ ਜਿਹੜਾ ਅੰਦਰ ਚੋਰਾਂ ਨੇ ਜਿਹੜੀ ਚੋਰੀ ਕੀਤੀ ਹੈਗੀ ਹੈ, ਕਿੰਨਾ ਕੁ ਸਮਾਨ ਤੁਹਾਨੂੰ ਲੱਗਿਆ ਵੀ?
ਉਹ ਜੀ ਇੱਕ ਤਾਂ ਲੈ ਗਏ ਆ ਸਾਡੀ LED ਲੈ ਗਏ ਆ ਜੀ LG ਦੀ 55 ਇੰਚੀ, ਇੱਕ 32 ਇੰਚੀ ਹਾਇਰ ਦੀ LED ਲੈ ਗਏ ਆ, ਥੋੜ੍ਹਾ ਬਹੁਤ ਗੋਲਡ ਲੈ ਗਏ ਆ, ਥੋੜ੍ਹਾ ਬਹੁਤ ਸਿਲਵਰ ਲੈ ਗਏ ਆ, ਕੈਸ਼ ਲੈ ਗਏ ਆ ਜੀ। ਔਰ ਆਈਡੀਆ 3-4 ਘੰਟੇ ਇਹ ਘਰ ਦੇ ਅੰਦਰ ਰਹੇ ਨੇ ਜੀ।
ਆਈਡੀਆ ਕਿੰਨੇ ਕੁ ਲੱਗਿਆ? ਕੋਈ ਸੀਸੀਟੀਵੀ ਕੈਮਰੇ ਦੀ ਫੁਟੇਜ ਸਾਹਮਣੇ ਆਈ ਵੀ ਕਿੰਨੇ?
CCTV ਕੈਮਰੇ 'ਚ ਦੋ ਸੀਗੇ ਜੀ ਮੁੰਡੇ, ਜਿਨ੍ਹਾਂ ਨੇ ਇੱਕ ਨੇ ਐਨਕ ਲਾਈ ਹੋਈ ਸੀ, ਜੋ ਸਾਨੂੰ ਕਲੀਅਰ ਤਾਂ ਨਹੀਂ ਪਤਾ ਲੱਗ ਰਿਹਾ, ਆਈਡੀਆ ਲੱਗ ਰਿਹਾ ਸਾਡਾ ਇਹ ਮੇ ਵੀ ਦੋ ਮੁੰਡੇ ਹੈ 20-22 ਸਾਲ ਦੇ ਜੀ, ਤੇ ਉਹ ਉਹਨਾਂ ਦੀ ਕਾਰਵਾਈ ਲੱਗਦੀ ਹੈ ਜੀ। ਇਹ ਮਤਲਬ ਹੈਗਾ ਕੈਸ਼ ਅੰਦਾਜ਼ਾ ਮੇਰਾ ਖਿਆਲ ਹੈ ਲੱਖ ਕੁ ਰੁਪਏ ਦੇ ਆਸ-ਪਾਸ ਤਾਂ ਕੈਸ਼ ਲੈ ਗਏ ਆ ਜੀ, ਬਾਕੀ ਦੋ ਐਲਈਡੀਆਂ ਲੈ ਗਏ ਆ ਜੀ, ਬਾਕੀ ਥੋੜਾ ਬਹੁਤ ਸਿਲਵਰ ਲੈ ਗਏ ਆ। ਨੀਅਰ ਅਬਾਊਟ 3 ਲੱਖ ਦੇ ਆਸ-ਪਾਸ ਸਾਨੂੰ ਜਿੰਨਾ ਹਾਲੇ ਤੱਕ ਜੱਜਮੈਂਟ ਹੋਈ ਹੈ ਵੀ ਉਹ 3 ਲੱਖ ਦੀ ਸਾਥੋਂ ਲੁੱਟ ਕਰਕੇ, ਬਾਕੀ ਅਸੀਂ ਹਾਲੇ ਆਪਦਾ ਸਮਾਨ ਚੈੱਕ ਕਰ ਰਹੇ ਹਾਂ ਜੀ।
ਬਾਕੀ ਸਮਾਨ ਚੈੱਕ ਕਰ ਰਹੇ ਹਾਂ। ਅੱਛਾ, ਕੋਈ ਜਿਹੜੇ ਅੱਜ ਕੋਈ ਪੁਲਿਸ ਪਹੁੰਚੀ ਹੈਗੀ ਹੈ, ਕੋਈ ਫੋਰੈਂਸਿਕ ਟੀਮ ਜਾਂ ਕੋਈ ਜਾਂਚ ਕਰਨ ਆਈ ਹੈਗੀ ਹੈ?
ਹਾਂਜੀ ਹਾਂ, ਇਹ ਅੱਜ ਤਕਰੀਬਨ ਅੱਧ ਘੰਟਾ ਪਹਿਲਾਂ, ਕੱਲ ਵੀ ਆਈ ਥੀ ਪੁਲਿਸ ਟੀਮ, ਕੱਲ ਲੋਕਲ ਟੀਮ ਆਈ ਥੀ। ਅੱਜ SANGRUR ਤੋਂ ਜਿਹੜੇ ਹੈ ਫਿੰਗਰਪ੍ਰਿੰਟ ਵਗੈਰਾ, ਸਪੈਸ਼ਲ ਡੌਗਸ ਵਗੈਰਾ ਆਏ ਨੇ, ਉਹ ਸਾਰੀ ਚੈਕਿੰਗ ਕਰ ਰਹੇ ਨੇ। ਚੈਕਿੰਗ ਕਰਨ ਤੋਂ ਬਾਅਦ ਉਹ ਸਾਨੂੰ ਦੱਸਣਗੇ ਵੀ ਅਗਲੀ ਕਾਰਵਾਈ ਕੀ ਕਰਨਗੇ ਉਹ।
ਸੇਵਾ ਸਿੰਘ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਲਗਾਤਾਰ ਸ਼ਹਿਰ ਦੇ ਵਿੱਚ ਜਿਹੜੀਆਂ ਚੋਰੀਆਂ ਹੋ ਰਹੀਆਂ ਹੈਗੀਆਂ? ਪਹਿਲਾਂ ਵੀ ਵਾਰਡ ਨੰਬਰ 5 ਦੇ ਵਿੱਚ ਚੋਰੀ ਹੋਈ ਹੈ, ਵੀ ਕਿਵੇਂ ਇਹ ਕੀ ਕਹਿਣਾ?
ਇਹ ਜੀ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਜੀ ਮੰਡੀ 'ਚ, ਤੇ ਇਹਨਾਂ ਨੂੰ ਪਕੜਿਆ ਜਾਵੇ ਬੜੀ ਜਲਦੀ, ਕਿਉਂਕਿ ਇਹਦੇ ਨਾਲ ਲੋਕਾਂ ਦੇ ਦਿਲਾਂ 'ਚ ਦਹਿਲ ਬੈਠ ਰਿਹਾ, ਜਿਹਦੇ ਨਾਲ ਕਿ ਲੋਕਾਂ ਦੇ ਆਪਦੀ ਸਿਕਿਉਰਿਟੀ, ਆਪਦੀ ਆਪਣਾ ਸੇਫ ਘਟ ਰਿਹਾ ਜੀ ਕੁੱਲ ਮਿਲਾ ਕੇ। ਹਾਂ।
ਕੀ ਨਾਮ ਹੈ ਸਰ ਤੁਹਾਡਾ?
ਸੁਨੀਲ ਕੁਮਾਰ।
ਸਰ, ਜਿਹੜਾ ਕੱਲ੍ਹ ਚੋਰੀ ਹੋਈ ਹੈਗੀ ਹੈ, ਕਿਸ ਤਰ੍ਹਾਂ ਸਮਝਦੇ ਹੈਗੇ ਵੀ ਜਿਹੜੇ ਸ਼ਹਿਰ ਦੇ ਵਿੱਚ ਲਗਾਤਾਰ ਚੋਰੀਆਂ ਹੋ ਰਹੀਆਂ, ਤੁਹਾਡੇ ਗੁਆਂਢ ਦੇ ਵਿੱਚ ਚੋਰੀ ਹੋਈ ਹੈ, ਕੋਈ ਸੀਸੀਟੀਵੀ ਕੈਮਰੇ ਦੀ ਫੁਟੇਜ ਸਾਹਮਣੇ ਆਈ ਹੈ?
ਫੁਟੇਜ ਤਾਂ ਸਾਹਮਣੇ ਆਈ ਹੈ, ਪਰ ਮੈਂ ਇਹ ਗੱਲ ਜ਼ਰੂਰ ਕਹਿਣਾ ਚਾਹੁੰਦਾ ਕਿ ਪ੍ਰਸ਼ਾਸਨ ਦਾ ਬਿਲਕੁਲ ਵੀ ਪ੍ਰਭਾਵ ਨਹੀਂ ਰਿਹਾ। ਜੇ ਅਗਰ ਪੂਰੇ ਸ਼ਹਿਰ ਦੇ ਵਿੱਚ ਮੈਂ ਮਾਹੌਲ ਦੀ ਗੱਲ ਕਰਾਂ ਤਾਂ ਕੋਈ ਵੀ ਸੇਫ ਮਹਿਸੂਸ ਨਹੀਂ ਕਰ ਰਿਹਾ। ਅਗਰ ਪ੍ਰਸ਼ਾਸਨ ਦਾ ਇਹੀ ਹਾਲ ਰਿਹਾ ਤਾਂ ਲੋਕਾਂ ਦੇ ਮਨ ਇੱਥੋਂ ਸ਼ਹਿਰ ਛੋਟੀਆਂ ਮੰਡੀਆਂ ਚੋਂ ਹਿੱਲ ਕੇ ਨਿਕਲ ਕੇ ਬਾਹਰ ਨੂੰ ਜਾ ਰਹੇ ਨੇ। ਸਰੇਆਮ ਇੱਥੇ ਡਾਕੇ ਲੁੱਟਾਂ ਹੋ ਰਹੀਆਂ ਨੇ। ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਉਹ ਕਮ ਸੇ ਕਮ ਲੋਕਾਂ ਦੀ ਸੁਰੱਖਿਆ ਇੰਨੀ ਕੁ ਤਾਂ ਕਰ ਸਕੇ। ਸ਼ਰੇਆਮ ਮੰਡੀ ਦੇ 'ਚ ਇੱਕ ਦਿਨ ਛੱਡ ਕੇ ਚੋਰੀਆਂ ਹੋ ਰਹੀਆਂ ਨੇ। ਇੱਕ ਦਿਨ ਚੋਰੀ ਹੋ ਗਈ, ਕਮ ਸੇ ਕਮ ਪ੍ਰਸ਼ਾਸਨ ਉਹ 'ਤੇ ਐਕਟਿਵ ਹੋਵੇ। ਅਸੀਂ ਲੋਕ ਇਸ ਗੱਲ ਤੋਂ ਬਹੁਤ ਪਰੇਸ਼ਾਨ ਹਾਂ। ਪ੍ਰਸ਼ਾਸਨ ਨੂੰ ਚਾਹੀਦਾ ਕਮ ਸੇ ਕਮ ਲੋਕਾਂ ਦੀ ਸੁਰੱਖਿਆ ਇੰਨੀ ਕੁ ਦੇ ਸਕਣ ਉਹ।
ਜਿਹੜੀ ਕੱਲ੍ਹ ਚੋਰੀ ਹੋਈ ਹੈ ਉਹ ਕਿਸ ਤਰ੍ਹਾਂ ਲੱਗ ਰਿਹਾ ਵੀ ਤੁਹਾਨੂੰ? ਕਿਉਂਕਿ ਪਹਿਲਾਂ ਵੀ ਜਿਵੇਂ ਵਾਰਡ ਨੰਬਰ 5 'ਚ ਚੋਰੀ ਹੋਈ, ਲਗਾਤਾਰ ਇੱਥੇ ਮੋਟਰਸਾਈਕਲ ਚੋਰੀ ਹੋ ਰਹੇ ਹੈ।
ਚੋਰਾਂ ਦੇ ਹੌਸਲੇ ਪੂਰੇ ਖੁੱਲ੍ਹੇ ਨੇ, ਉਹ ਜੋ ਮਰਜ਼ੀ ਜਿਸ ਮਰਜ਼ੀ ਨੂੰ ਲੁੱਟ ਲੈਣ, ਦਿਨੇ ਲੁੱਟ ਲੈਣ, ਰਾਤ ਨੂੰ ਲੁੱਟ ਲੈਣ। ਇਹ ਮਾਹੌਲ ਅੱਜ ਪੂਰੇ ਪੰਜਾਬ ਦੇ ਵਿੱਚ ਅਸੀਂ ਦੇਖ ਰਹੇ ਹਾਂ। ਸ਼ਰੇਆਮ ਲੋਕਾਂ ਦੇ ਕੋਈ ਸੋਨੇ ਦੇ ਬਾਲੀਆਂ ਕੱਢ ਰਿਹਾ, ਕੋਈ ਕੁਛ ਕਰ ਰਿਹਾ। ਪਤਾ ਨਹੀਂ ਕਿਸ ਤਰ੍ਹਾਂ ਦਾ ਜ਼ਿੰਦਗੀ ਸਾਡੇ ਲੋਕਾਂ ਦੀ ਬਣ ਗਈ ਹੈ। ਇਹ ਪੰਜਾਬ ਸਰਕਾਰਾਂ ਵੱਡੇ ਵੱਡੇ ਦਾਅਵੇ ਕਰਦੀਆਂ ਨੇ, ਅਸੀਂ ਹਰ ਦਾਅਵੇ 'ਤੇ ਫੇਲ ਹਾਂ। ਕੋਈ ਸੇਫ ਨਹੀਂ ਹੈ ਇੱਥੇ।
ਸਰ, ਜਿਹੜੀ ਲਹਿਰਾਗਾਗਾ ਦੇ ਵਿੱਚ ਚੋਰੀ ਹੋਈ ਹੈ, ਉਹ ਘਟਨਾ ਕਿਸ ਤਰ੍ਹਾਂ ਹੋਈ ਹੈ, ਕਿਵੇਂ ਤੁਹਾਨੂੰ ਪਤਾ ਲੱਗਿਆ ਤੇ ਕਿੱਥੇ ਤੱਕ ਪਹੁੰਚੀ ਜਾਂਚ?
ਇਹਦੇ 'ਚ ਅੱਜ ਸਾਡੇ ਕੋਲੇ ਅੰਮ੍ਰਿਤਪਾਲ ਸਿੰਘ ਨੇ ਸਟੇਟਮੈਂਟ ਲਿਖਾਈ ਆ, ਅੰਮ੍ਰਿਤਪਾਲ ਸਿੰਗਲਾ ਨੇ, ਕਿ ਉਹ 14 ਤਰੀਕ ਨੂੰ ਗਏ ਸੀ, ਮੱਥਾ ਟੇਕਣ ਗਏ ਸੀ ਮਾਤਾ ਦੇ। ਉਦੋਂ ਬਾਅਦ ਜਦੋਂ ਕੱਲ੍ਹ ਸ਼ਾਮ ਨੂੰ ਵਾਪਸ ਆਏ ਤਾਂ ਉਹਨਾਂ ਦੇ ਘਰੇ ਚੋਰੀ ਹੋਈ ਸੀ। ਉਹਦੇ ਤਹਿਤ ਉਹਨਾਂ ਨੇ ਅੱਜ ਅਸੀਂ ਮੁਕੱਦਮਾ ਨੰਬਰ ਕਦਮ ਨੰਬਰ 118 ਦਰਜ ਕੀਤਾ ਤੇ ਇਸ ਤੋਂ ਬਾਅਦ ਇਹਦੀ ਤਫਤੀਸ਼ ਸ਼ੁਰੂ ਕੀਤੀ ਆ। 16 ਦੀ ਰਾਤ ਨੂੰ ਇਹ ਚੋਰੀ ਸਾਹਮਣੇ ਆਈ ਆ, ਜੋ ਸੀਸੀਟੀਵੀ ਫੁਟੇਜ ਖੰਗਾਲੇ ਨੇ। ਫੋਰੈਂਸਿਕ ਟੀਮਾਂ ਮੌਕੇ 'ਤੇ ਬੁਲਾ ਲਈਆਂ ਸੀ ਤੇ ਉਹਨਾਂ ਨੇ ਵੀ ਜੋ ਵੀ ਉਹਨਾਂ ਨੂੰ ਮਿਲਿਆ, ਉਹਨਾਂ ਨੇ ਤਫਤੀਸ਼ ਕਰਕੇ ਸਾਡੇ ਹਵਾਲੇ ਕਰਤਾ। ਜਲਦ ਹੀ ਚੋਰਾਂ ਨੂੰ ਗ੍ਰਿਫਤਾਰ ਕਰਕੇ ਸਮਾਨ ਰਿਕਵਰ ਕਰਾਇਆ ਜਾਏਗਾ।
ਸਰ, ਕਿੰਨੀ ਕੁ ਇਹਨਾਂ ਨੇ ਦਿਖਾਈ ਹੈ ਵੀ ਜਿਹੜੀ ਚੋਰੀ ਹੋਈ ਹੈ?
3 ਲੱਖ ਰੁਪਏ ਦੇ ਤਕਰੀਬਨ ਇਹਨਾਂ ਨੇ ਲਿਖਾਇਆ ਵੀ ਸਾਡਾ ਨੁਕਸਾਨ ਹੋਇਆ।
ਉਹਦੇ ਵਿੱਚ ਕੀ ਕੁਛ?
ਇਹਨਾਂ ਨੇ ਲਿਖਾਇਆ ਇੱਕ 55 ਇੰਚ LED, ਇੱਕ 32 ਇੰਚੀ LED ਲਿਖਾਈ ਹੈ ਜੀ। ਇੱਕ ਇਹਨਾਂ ਨੇ 1 ਲੱਖ ਰੁਪਏ ਨਗਦ ਅਤੇ ਲੇਡੀ ਸੋਨੇ ਦੀ ਮੁੰਦਰੀ, ਜੋੜਾ ਟੌਪਸ ਤੇ 1 ਕਿਲੋ ਚਾਂਦੀ ਲਿਖਾਈ ਹੈ ਜੀ ਉਹਨਾਂ ਨੇ।
ਹੁਣ ਤਫਤੀਸ਼ ਕਿੱਥੇ ਤੱਕ ਪਹੁੰਚੀ ਹੈਗੀ ਹੈ, ਕਿੰਨੇ ਕੁ?
ਸੀਸੀਟੀਵੀ ਫੁਟੇਜ ਚੈੱਕ ਕੀਤੇ ਨੇ, ਸਮਾਂ ਪਤਾ ਲੱਗ ਗਿਆ ਸਾਨੂੰ ਚੋਰੀ ਕਿਸ ਟਾਈਮ ਹੋਈ ਹੈ। 16 ਦੀ ਰਾਤ ਨੂੰ ਚੋਰੀ ਹੋਈ ਹੈ। ਅੱਗੇ ਅਸੀਂ ਤਫਤੀਸ਼ ਜਾਰੀ ਹੈ ਸਾਡੀ।